ਸ਼ਰਾਬ ਪੀਣ ਦੇ ਸ਼ੌਕੀਨਾਂ ਲਈ ਵੱਡੀ ਖਬਰ ਸਾਹਮਣੇ ਆਈ ਆ। ਦੱਸਦੀ ਹੈ ਕਿ ਜੇਕਰ ਤੁਸੀਂ ਠੇਕੇ ਤੇ ਬਾਰ-ਬਾਰ ਚੱਕਰ ਲਾਉਣੇ ਹੋ, ਬਾਰ-ਬਾਰ ਗੇੜੇ ਮਾਰਦੇ ਹੋ, ਤਾਂ ਸਾਵਧਾਨ ਹੋ ਜਾਵੋ, ਕਿਉਂਕਿ ਸਰਕਾਰ ਨੇ ਇੱਕ ਹੁਣੇ-ਹੁਣੇ ਵੱਡਾ ਐਲਾਨ ਕੀਤਾ। ਐਲਾਨ ਦੇ ਨਾਲ ਇੱਕ ਫਰਮਾਨ ਵੀ ਜਾਰੀ ਕਰ ਦਿੱਤਾ। ਕਿਹੜਾ ਫਰਮਾਨ ਜਾਰੀ ਕੀਤਾ, ਆਓ ਤੁਹਾਨੂੰ ਪੂਰੀ ਡਿਟੇਲ ਵਿੱਚ ਦੱਸ ਦਿੰਦੇ ਹਾਂ। ਜਿਹੜੇ ਠੇਕਿਆਂ ਤੇ ਵਾਰ-ਵਾਰ ਗੇੜੇ ਮਾਰਦੇ ਨੇ ਜਾਂ ਠੇਕਿਆਂ ਦੇ ਵਾਰ-ਵਾਰ ਚੱਕਰ ਕੱਟਦੇ ਨੇ, ਤਾਂ ਉਹਨਾਂ ਲਈ ਅਹਿਮ ਖਬਰ ਆ। ਦੱਸਦੀ ਹੈ ਕਿ ਸ਼ਰਾਬ ਅਤੇ ਬੀਅਰ ਪ੍ਰੇਮੀਆਂ ਨੂੰ ਜਿਹੜਾ ਵੱਡਾ ਝਟਕਾ ਲੱਗਾ। ਦਰਅਸਲ ਰਾਜਸਥਾਨ ਵਿੱਚ ਜਿਹੜਾ ਬੀਅਰ ਅਤੇ ਸ਼ਰਾਬ ਦੀਆਂ ਕੀਮਤਾਂ ਵੱਧ ਗਈਆਂ ਨੇ। ਅਜਿਹੇ ਵਿੱਚ ਕਿਹਾ ਜਾ ਰਿਹਾ ਕਿ ਗੁਆਂਢੀ ਰਾਜਾਂ ਪੰਜਾਬ, ਹਰਿਆਣਾ ਤੋਂ ਜਿਹੜੀ ਸਸਤੀ ਸ਼ਰਾਬ ਆਉਣ ਕਾਰਨ ਤਸਕਰੀ ਦਾ ਜਿਹੜਾ ਖਤਰਾ ਉਹ ਵੱਧ ਸਕਦਾ। ਸਰਕਾਰ ਦੀ ਨਵੀਂ ਨੀਤੀ ਅਨੁਸਾਰ ਰਾਜਸਥਾਨ ਵਿੱਚ ਬੀਅਰ ਦੀ ਕੀਮਤ ਜਿਹੜੀ 15 ਰੁਪਏ ਵਧਾ ਦਿੱਤੀ ਗਈ ਆ ਅਤੇ ਸ਼ਰਾਬ ਦੀ ਬੋਤਲ ਕੀਮਤ ਜਿਹੜੀ 20 ਰੁਪਏ ਤੋਂ ਵਧਾ ਕੇ 200 ਰੁਪਏ ਕਰ ਦਿੱਤੀ ਗਈ ਆ। ਹੁਣ ਬੀਅਰ ਦੀ ਜਿਹੜੀ ਬੋਤਲ 175 ਰੁਪਏ ਵਿੱਚ ਅਤੇ ਪ੍ਰੀਮੀਅਮ ਸ਼ਰਾਬ ਜਿਹੜੀ 1035 ਰੁਪਏ ਵਿੱਚ ਮਿਲੇਗੀ। ਦੱਸ ਦਈਏ ਕਿ ਇਸ ਬਾਰੇ ਦੁਕਾਨਦਾਰ ਅਤੇ ਗਾਹਕਾਂ ਵਿੱਚ ਕਾਫੀ ਜਿਹੜੀ ਲੜਾਈ ਚੱਲ ਰਹੀ ਹੈ, ਕਿਉਂਕਿ ਦੁਕਾਨਦਾਰ ਪੁਰਾਣੀਆਂ ਸਟਾਕ ਬੋਤਲਾਂ ਤੇ ਵੀ ਸ਼ਰਾਬ ਅਤੇ ਬੀਅਰ ਨੂੰ ਜਿਹੜੀਆਂ ਨਵੀਆਂ ਕੀਮਤਾਂ ਤੇ ਵੇਚ ਰਹੇ ਨੇ। ਇਸ ਤੋਂ ਪਹਿਲਾਂ ਪੰਜਾਬ ਵਿੱਚ ਜਿਹੜਾ 31 ਮਾਰਚ ਨੂੰ ਸ਼ਰਾਬ ਦੇ ਠੇਕੇ ਟੁੱਟਣ ਤੇ ਸ਼ਰਾਬੀਆਂ ਨੇ ਜਿਹੜੀ ਖੁਸ਼ੀ ਮਨਾਈ ਸੀ, ਕਿਉਂਕਿ ਉਹਨਾਂ ਨੇ ਔਸਤਨ 50% ਸਸਤੀ ਦਰ, ਅੱਧੀ ਦਰ ਤੇ ਸ਼ਰਾਬ ਜਿਹੜੀ ਉਹ ਮਿਲਦੀ ਸੀ। ਮਹਾਨਗਰ ਵਿੱਚ ਜਿਹੜਾ ਲੋਕਾਂ ਨੂੰ ਕਈ ਸ਼ਰਾਬ ਦੀਆਂ ਜਿਹੜੀਆਂ ਪੇਟੀਆਂ ਲਿਜਾਂਦੇ ਦੇਖੇ ਗਏ। ਤਾਂ 1 ਅਪ੍ਰੈਲ ਦੀ ਗੱਲ ਕਰੀਏ ਤਾਂ 1 ਅਪ੍ਰੈਲ 2025 ਤੋਂ ਜਿਹੜੇ ਨਵੇਂ ਠੇਕੇਦਾਰ ਨਵੀਂ ਆਬਕਾਰੀ ਨੀਤੀ 2025 ਤੇ 26 ਦੇ ਤਹਿਤ ਆਪਣੀਆਂ ਦੁਕਾਨਾਂ ਖੋਲ੍ਹ ਰਹੇ ਨੇ। ਪਰ ਨਵੇਂ ਠੇਕਿਆਂ ਦੇ ਖੁੱਲ੍ਹਣ ਤੋਂ ਇੱਕ ਦਿਨ ਪਹਿਲਾਂ ਲੋਕਾਂ ਨੇ ਜਿਹੜਾ ਸ਼ਰਾਬ ਦਾ ਭਾਰੀ ਕੋਟਾ ਚੁੱਕਿਆ। ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਜਿਹੜਾ ਜਦੋਂ ਇਕਰਾਰਨਾਮੇ ਤੋੜੇ ਗਏ ਤਾਂ ਬਹੁਤ ਸਾਰੇ ਠੇਕੇਦਾਰਾਂ ਨੇ ਇੱਕ ਵਿਸ਼ੇਸ਼ ਜਿਹੜਾ ਪੇਸ਼ਕਸ਼ ਦੇ ਤਹਿਤ ਇੱਕ ਸ਼ਰਾਬ ਦੀ ਜਿਹੜੀ ਬੋਤਲ ਖਰੀਦਣ ਤੇ ਇੱਕ ਸ਼ਰਾਬ ਦੀ ਬੋਤਲ ਬਿਲਕੁਲ ਮੁਫਤ ਦੇ ਦਿੱਤੀ। ਸਰਕਾਰ ਦੀ ਨਵੀਂ ਨੀਤੀ ਅਨੁਸਾਰ ਰਾਜਸਥਾਨ ਵਿੱਚ ਬੀਅਰ ਦੀ ਕੀਮਤ ਜਿਹੜੀ 15 ਰੁਪਏ ਵਧਾ ਦਿੱਤੀ ਗਈ ਅਤੇ ਸ਼ਰਾਬ ਦੀ ਬੋਤਲ ਦੀ ਕੀਮਤ 20 ਰੁਪਏ ਤੋਂ ਜਿਹੜੀ 200 ਰੁਪਏ ਤੱਕ ਵਧਾ ਦਿੱਤੀ। ਹੁਣ ਬੀਅਰ ਦੀ ਬੋਤਲ ਜਿਹੜੀ 175 ਰੁਪਏ ਵਿੱਚ, ਪ੍ਰੀਮੀਅਮ ਸ਼ਰਾਬ 1035 ਰੁਪਏ ਵਿੱਚ ਮਿਲੇਗੀ। ਦੱਸ ਦਈਏ ਕਿ ਇਸ ਤੋਂ ਪਹਿਲਾਂ ਜਿਹੜਾ 31 ਮਾਰਚ ਨੂੰ ਜਦੋਂ ਪੰਜਾਬ ਵਿੱਚ ਸ਼ਰਾਬ ਦੇ ਠੇਕੇ ਟੁੱਟਣ ਕਾਰਨ ਸ਼ਰਾਬੀਆਂ ਦੀ ਜਿਹੜੀ ਮੌਜ ਲੱਗੀ ਸੀ, ਕਿਉਂਕਿ ਉਹਨਾਂ ਦੀ ਜਿਹੜੀ ਔਸਤਨ 50% ਸਸਤੀ ਦਰ, ਅੱਧੀ ਦਰ ਤੇ ਸ਼ਰਾਬ ਮਿਲੀ। ਤਾਂ ਦੱਸ ਦਿੰਦੇ ਹਾਂ ਕਿ ਲੋਕਾਂ ਨੂੰ ਜਿਹੜਾ ਮਹਾਨਗਰ ਵਿੱਚ ਸ਼ਰਾਬ ਦੇ ਕਈ ਕਈ ਵੱਡੇ ਡੱਬੇ ਲਿਜਾਂਦੇ ਦੇਖਿਆ। ਤਾਂ ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਜਿਹੜਾ ਲੋਕਾਂ ਨੂੰ ਮਹਾਨਗਰ ਵਿੱਚ ਸ਼ਰਾਬ ਦੇ ਕਈ ਕਈ ਵੱਡੇ ਡੱਬੇ ਲਿਜਾਂਦੇ ਦੇਖਿਆ। 1 ਅਪ੍ਰੈਲ ਦੀ ਗੱਲ ਕਰੀਏ ਤਾਂ 1 ਅਪ੍ਰੈਲ 2025 ਤੋਂ ਨਵੇਂ ਠੇਕੇਦਾਰ ਨਵੀਂ ਆਬਕਾਰੀ ਨੀਤੀ 2025-26 ਦੇ ਤਹਿਤ ਆਪਣੀਆਂ ਦੁਕਾਨਾਂ ਉੱਤੇ ਸ਼ਰਾਬ ਦੇ ਵੇਚ ਰਹੇ ਸੀ। ਪਰ ਨਵੇਂ ਠੇਕਿਆਂ ਦੇ ਖੁੱਲ੍ਹਣ ਤੋਂ ਇੱਕ ਦਿਨ ਪਹਿਲਾਂ ਲੋਕਾਂ ਨੇ ਜਿਹੜਾ ਸ਼ਰਾਬ ਦਾ ਭਾਰੀ ਕੋਟਾ ਚੁੱਕਿਆ। ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਜਿਹੜਾ ਜਦੋਂ ਠੇਕੇ ਟੁੱਟੇ ਤਾਂ ਬਹੁਤ ਸਾਰੇ ਠੇਕੇਦਾਰਾਂ ਨੇ ਇੱਕ ਵਿਸ਼ੇਸ਼ ਜਿਹੜੀ ਪੇਸ਼ਕਸ਼ ਦੇ ਤਹਿਤ ਇੱਕ ਸ਼ਰਾਬ ਦੀ ਬੋਤਲ ਜਿਹੜੀ ਖਰੀਦਣ ਤੇ ਇੱਕ ਸ਼ਰਾਬ ਦੀ ਬੋਤਲ ਬਿਲਕੁਲ ਮੁਫਤ ਦਿੱਤੀ ਗਈ।